ਬਾਈ ਜੀ, ਇਹ ਰਾਜਾ ਰਾਣੀ ਵਾਲਾ ਸੂਟ ਹੈ, ਇਹ ਉਸ ਕਰਮਾਂ ਵਾਲੀ ਭੈਣ ਨੂੰ ਜਾਣਾ ਹੈ ਜਿਹਨੇ ਚਲਦੀ ਵੀਡੀਓ ਸ਼ੇਅਰ ਕਰ ਦੇਣੀ ਹੈ। ਭੈਣੋ, ਹੁਣੇ ਚਲਦੀ ਵੀਡੀਓ ਤੁਸੀਂ ਵੀ ਸ਼ੇਅਰ ਕਰੀ ਚੱਲੋ। ਇਹਦਾ ਲੱਕੀ ਡਰਾ ਕੱਢਾਂਗੇ ਕੱਲ ਤੇ ਤੁਹਾਡਾ ਲੱਕੀ ਡਰਾ ਨਿਕਲੇਗਾ ਕੱਲ ਜਾਂ ਕਿਸ ਭੈਣ ਦਾ ਨਿਕਲਦਾ ਇਹ ਕੱਲ ਕਰਾਂਗੇ ਨਾਮ ਅਨਾਉਂਸ। ਜਿਨ੍ਹਾਂ ਨੇ ਸਟੋਰੀ ਲਾਤੀ, ਮੈਕਸਿਮਮ ਸ਼ੇਅਰ ਕਰਤੀ ਨਾਨਕ ਹੱਟ ਦੀ ਇਹ ਵਾਲੀ ਵੀਡੀਓ, ਉਸ ਭੈਣ ਨੂੰ ਰਾਜਾ ਰਾਣੀ ਵਾਲਾ ਸੂਟ ਕੱਲ ਆਪਾਂ ਭੇਜ ਦੇਣਾ। ਭੈਣੋ, ਇੱਧਰ ਚੈੱਕ ਕਰੋ, ਹੈਵੀ ਹੈਵੀ ਸੂਟ ਨਾਨਕ ਹੱਟ ਕੱਪੜਾ ਫੈਕਟਰੀ ਦੇ ਅੰਦਰ ਤੀਹ ਨਵੰਬਰ ਤੀਹ ਨਵੰਬਰ ਤੱਕ ਦੇ ਵੈਡਿੰਗ ਮੇਲੇ ਵਿੱਚ ਇਹ ਪੰਦਰਾਂ ਪੰਦਰਾਂ ਵੀਹ ਵੀਹ ਹਜ਼ਾਰ ਵਾਲੇ ਸੂਟ ਅੱਧੇ ਤੋਂ ਘੱਟ ਰੇਟ ਹੋ ਚੁੱਕੇ ਆ। ਇਹ ਵੀਹ ਵੀਹ ਹਜ਼ਾਰ ਵਾਲੇ ਸੂਟ ਦੋ ਦੋ ਹਜ਼ਾਰ, ਪੱਚੀ ਪੱਚੀ ਸੌ, ਤਿੰਨ ਤਿੰਨ ਹਜ਼ਾਰ ਚ ਇਹ ਵਾਲੇ ਕਨਸੈਪਟ ਦਿਆਂਗਾ। ਨਾਲ ਦਿਆਂਗਾ ਭੈਣਾਂ ਨੂੰ ਆਪਾਂ ਜਾਗੋ ਸਪੈਸ਼ਲ ਫੁਲਕਾਰੀ ਵਾਲੇ ਆਰਟੀਕਲ। ਭੈਣੋ, ਇਹ ਓਰੀਜਨਲ ਸੂਟ ਹੈ, ਸ਼ਿਮਰ ਦੇ ਦੁਪੱਟੇ, ਗੋਟਾ ਪੱਟੀ ਦੇ ਕੰਮ, ਪੋਚਿਆਂ ਦੇ ਨਾਲ ਵਰਕ ਆਏਗਾ, ਖੱਦਰ ਦੀਆਂ ਫੁਲਕਾਰੀਆਂ ਫਰੰਟ ਬੈਕ ਵਰਕ ਦੇ ਨਾਲ ਦਿਆਂਗੇ। ਅਗਰ ਦਾਜ ਵਰੀ ਬਣਾਉਣੀ ਹੈ ਭੈਣੋ, ਸਿੱਧਾ ਨਾਨਕ ਹੱਟ ਕੱਪੜਾ ਫੈਕਟਰੀ ਆ ਜਾਓ, ਜਿੱਥੇ ਸਭ ਫੁਲਕਾਰੀ ਵਾਲੇ ਸੂਟ, ਜਾਗੋ ਸਪੈਸ਼ਲ ਸੂਟ ਅੱਧੇ ਤੋਂ ਘੱਟ ਰੇਟਾਂ ਤੇ ਮਿਲ ਜਾਣਗੇ। ਚਾਚੀਆਂ, ਮੰਮੀਆਂ, ਤਾਈਆਂ ਚ ਲੈਣ ਦੇਣ ਕਰਨਾ ਹੈ ਤੇ ਇੱਧਰ ਚੈੱਕ ਕਰੋ, ਚਾਰ ਚਾਰ ਸੌ, ਪੰਜ ਪੰਜ ਸੌ, ਸੱਤ ਸੱਤ ਸੌ ਚ ਜਿੰਨਾ ਮਰਜ਼ੀ ਸਟਾਕ ਲੈ ਜਾਓ ਤੇ ਸੈਲੀਬ੍ਰਿਟੀ ਡਿਜ਼ਾਈਨ ਵੀ ਭੈਣੋ ਪੰਜਾਹ ਤੋਂ ਸੱਤਰ ਪਰਸੈਂਟ ਡਿਸਕਾਊਂਟ ਰੇਟਾਂ ਤੇ ਮਿਲ ਜਾਣੇ ਆ। ਤੁਸੀਂ ਜਾਗੋ ਤੇ ਵਿਆਹ ਤੇ ਪਾਉਣ ਨੂੰ ਕੁਝ ਵੱਖਰਾ ਲੈਣਾ, ਬੁਟੀਕ ਸਟਾਈਲ ਲੈਣਾ, ਉਹਨਾਂ ਚੀਜ਼ਾਂ ਦੇ ਵੀ ਵੈਡਿੰਗ ਮੇਲੇ ਨਾਨਕ ਹੱਟ ਲੱਗ ਚੁੱਕੇ ਆ। ਨੰਬਰ ਐਡਰੈਸ ਤੁਹਾਡੀ ਸਕਰੀਨ ਤੇ ਚੱਲ ਰਿਹਾ, ਕਾਲ ਮੈਸੇਜ ਕਰਕੇ ਵਿਜ਼ਿਟ ਕਰ।